ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਾਨ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜੋਤੇ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਤੁਹਾਨੂੰ ਦਿਖਾਉਣੀਆਂ ਤੇ ਦੋਵੇਂ ਪਹਿਲੇ ਸੂਵੇ ਆ ਤੇ ਦੋਵੇਂ ਬੱਚੇ ਤੋਂ ਬਿਨਾਂ ਆ। ਸੋਹਣੀਆਂ ਵੈੜਾਂ ਵਾ, ਗਾਂ ਵੀ ਸਾਂਭ ਕੇ ਮੁੱਲ ਮੋੜਨ ਵਾਲੀਆਂ ਵਾ। ਤੇ ਬਾਕੀ ਭਾਵੇਂ ਜ਼ਿਆਦਾ ਦੁੱਧ ਵਾਲੀਆਂ ਤੇ ਭਾਵੇਂ ਥੋੜ੍ਹੇ ਦੁੱਧ ਵਾਲੀਆਂ ਤੇ ਭਾਵੇਂ ਕੋਈ ਵੀਰ ਦੂਰ ਦਾ ਤੇ ਭਾਵੇਂ ਕੋਈ ਲਾਗੇ ਦਾ, ਆਪਣੀ ਤਸੱਲੀ ਜ਼ਰੂਰ ਆਪ ਕਰਕੇ ਖੜਿਆ ਕਰੋ। ਦੋ ਟਾਈਮ ਚਵਾ ਲਿਆ ਕਰੋ, ਜੇ ਨਹੀਂ ਪਹੁੰਚ ਸਕਦੇ ਤਾਂ ਵੀਡੀਓ ਕਾਲ ਤੇ ਚਵਾਈ ਕਰ ਲਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਜੀ, ਠੀਕ ਠਾਕ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦੇ ਇੱਕ ਵਾਰੀ।
ਨਾਮ ਜੋਤਾ ਜੀ, ਪਿੰਡ ਮਾਨਖੇਰਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਹਾਂਜੀ, ਫੋਨ ਨੰਬਰ ਵੀ ਬੋਲ ਦਿਓ।
ਅਠਾਨਵੇਂ ਸੱਤ ਸੱਠ ਚੁਰਾਸੀ ਨੌ ਉੱਨੀ।
ਵੇਖ ਗਈਆਂ ਉੱਦਣ ਵਾਲੀਆਂ ਫਿਰ?
ਉਹ ਵਾਲੀਆਂ ਹਾਂਜੀ ਵੇਖੀਆਂ ਵੀਰ ਜੀ।
ਠੀਕ ਹੈ।
ਹਾਂਜੀ, ਅੱਜ ਵੀ ਦੋ ਹੀ ਆ।
ਤੇ ਅੱਜ ਵੀ ਦੋ ਆ ਹਨਾ, ਤੇ ਦੋਵੇਂ ਬੱਚੇ ਤੋਂ ਬਿਨਾਂ ਆ।
ਹਾਂਜੀ, ਬੱਚੇ ਬਿਨਾਂ ਹੈ ਸਾਫ ਵੀਰ ਜੀ, ਗਾਂ ਤਿਆਰ ਹੋਣ ਵਾਲੀਆਂ ਵੈੜਾਂ ਨੇ, ਸੋਹਣੀਆਂ ਵੈੜਾਂ।
ਤੇ ਇਹ ਆ ਵੀ ਹੈ ਸਾਫ ਸੁਥਰੀਆਂ ਵਾ, ਸੋਹਣੀਆਂ ਵੈੜਾਂ ਵਾ ਹਨਾ।
ਹਾਂਜੀ,
ਤੇ ਸ਼ੁਰੂਆਤ ਜਿਹੜੀ ਆ ਕਾਲੇ ਰੰਗ ਦੀ ਵੈੜ, ਇਹ ਤੋਂ ਹੀ ਸ਼ੁਰੂ ਕਰ ਲਈਏ। ਥਣ ਤੁਹਾਨੂੰ ਇਹਦੇ ਦਿਖਾਉਣੇ ਲੱਗੇ ਤਾਂ ਥੋੜਾ ਡਰਦੀ ਆ ਸਾਡੇ ਤੋਂ। ਆਹ ਦੇਖ ਸਕਦੇ, ਚਾਰੇ ਥਣ ਇੱਕੋ ਜਿਹੇ ਥਣ। ਆਹ ਦੇਖ ਸਕਦੇ ਜੀ। ਕਿੰਨਾ ਜੀ ਵੀਰ ਜੀ ਦੁੱਧ ਇਹਦੇ ਕੋਲ?
ਇਹਦਾ ਵੀ ਵੀਰ ਜੀ ਛੇ ਕਿਲੋ ਦੁੱਧ ਜੀ।
ਅੱਛਾ, ਠੰਡੀ ਸੀਲ ਜੇ?
ਹਾਂਜੀ, ਤੇ ਬਿਲਕੁਲ ਠੰਡੀ ਸੀ, ਕੋਈ ਰੱਸੀ ਨਹੀਂ ਜੀ ਪਾਉਣੀ, ਕੋਈ ਨਿਆਣਾ ਨਹੀਂ, ਇਦਾਂ ਹੀ ਭਾੜਾ ਨਹੀਂ ਜੇ ਕੋਈ।
ਠੀਕ ਆ।
ਵੇਖੋ ਬਰਫੀ ਆ ਜੀ,
ਤੇ ਇਹਦਾ ਤੇ ਇਹਦਾ ਤੇ ਦੁੱਧ ਵੀ ਸੰਘਣਾ ਹੋਣਾ ਪੂਰਾ।
ਦੁੱਧ ਹੀ ਸੰਘਣਾ। ਹਾਂਜੀ, ਪੰਜ ਪੰਜ ਸੈਂਪਲ ਆਉਣ ਡਿਆ ਜੀ ਵੀਰ ਜੀ ਇਹਦਾ।
ਆਹ ਹਵਾਨਾ ਇਹਦਾ। ਅੱਛਾ, ਤੋ ਅੱਛਾ, ਤੋਰ ਦੋ ਫਿਰ।
ਹਾਂਜੀ, ਬਾਕੀ ਬਣੀ ਨੂੰ ਵੀ ਮਹੀਨਾ ਆ ਗਿਆ ਜੀ। ਹਾਂਜੀ, ਤੇ ਬਾਕੀ ਵੀਰ ਨੇ ਸਾਂਭੀ ਸੁੰਭੀ ਚਲੋ ਚੰਗੀ ਆ।
ਸਾਂਭੀ ਚੰਗੀ ਆ, ਰਾਜੀ ਆ ਪੂਰੀ, ਘਰੇ ਬੱਝੀ ਵੀ ਸੋਹਣੀ ਲੱਗੂਗੀ, ਭਾਵੇਂ ਥੋੜੇ ਦੁੱਧ ਵਾਲੀ ਆ।
ਹਾਂਜੀ,
ਇਹ ਆ ਵੀ ਸੱਜਰ ਚੰਗਾ ਦੁੱਧ ਕਰੂਗੀ।
ਬਾਕੀ ਵੀਰ ਜੀ ਚਮਕ ਵਾਲੀ ਵੱਛੀ ਆ।
ਬਾਕੀ ਬੋਡੀ weight ਚੰਗਾ ਇਹਦਾ, ਫੱਬਦੀ ਆ ਚਲੋ ਜਿੰਨੀ ਵੀ ਆ, ਫਿਕਸ ਜੇ ਹਵਾਨੇ ਦੀ ਆ।
ਬਾਕੀ ਵੀਰ ਜੀ ਦਾ ਦੁੱਧ ਸੰਘਣਾ ਆ ਇਹ, ਚਲੋ ਕਿਸੇ ਨੇ ਵੈੜ ਨਹੀਂ ਸਮਝੋ, ਮੱਝ ਹੀ ਲੱਲੀ ਆ।
ਹਾਂਜੀ, ਠੀਕ ਆ।
ਹਾਂਜੀ, ਵਧੀਆ ਵੀਰ ਜੀ।
ਘਰ ਵਰਤਣ ਲਈ ਦੁੱਧ ਚੰਗਾ, ਚਾਹ ਪਾਣੀ ਦਾ ਵਧੀਆ ਸਾਰੀ ਜਾਊਗੀ ਹਨਾ।
ਹਾਂਜੀ, ਨਿਆਣਿਆਂ ਵਾਸਤੇ ਵਧੀਆ ਪੀਣ ਨੂੰ।
ਤੇ ਇਹਦਾ ਮੁੱਲ ਫਿਰ
ਇਹਦਾ ਵੀਰ ਜੀ ਮੁੱਲ ਛੋਟਾ ਜਿਹਾ ਕਰ ਦੇਣਾ, ਅਠਾਰਾਂ ਹਜ਼ਾਰ ਦੇ ਦਈਏ,
ਕਰ ਦੋ ਛੋਟ ਛਾਟ, ਔਰ ਲੋਹੜੀ ਆਈ ਆ, ਸੋਲਾਂ ਹਜ਼ਾਰ ਦੀ ਦੇ ਦਈਏ।
ਸਤਾਰਾਂ ਹਜ਼ਾਰ ਦੀ ਵੀਰ ਜੀ ਦੇ ਦਾਂਗੇ, ਸੋਲਾਂ ਦੀ ਦੇ ਦਾਂਗੇ ਵੀਰ ਜੀ ਵੈੜ।
ਠੀਕ ਆ।
ਹਾਂਜੀ, ਇਹ ਵੀਰ ਜੀ ਪਹਿਲਾ ਸੂਆ ਜੀ।
ਤੇ ਹੁਣ ਆਹ ਜਿਹੜੀ ਜੇ ਇਹਦਾ ਕੱਦ ਕਾਠ ਚੰਗਾ, ਕੱਦ ਕਾਠ ਹੈ ਇਹਦਾ।
ਹਾਂਜੀ,
ਤੇ ਥਣ ਇਹਦੇ ਵੀ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ। ਥੋੜੀ ਜਿਹੀ ਕਰਿਆ ਵੀਰ ਜੀ ਪਿੱਛੇ ਨੂੰ। ਆਹ ਦੇਖ ਸਕਦੇ ਜੀ। ਇਹਦੇ ਕੋਲ ਦੁੱਧ ਕਿੰਨਾ ਜੇ?
ਇਹਦੇ ਵਿੱਚ ਸੱਤ ਕਿਲੋ ਜੀ।
ਅੱਛਾ, ਇਹਦੇ ਕੋਲ ਸੱਤ ਕਿੱਲੋ ਦੁੱਧ।
ਹਾਂਜੀ,
ਖੋਲੋ ਹਾਂ ਫਿਰ, ਤੋਰ ਦਈਏ ਇਹਨੂੰ।
ਇਹਨੂੰ ਵੀ ਮਹੀਨਾ ਹੋ ਗਿਆ ਜੀ ਬਣੀ ਨੂੰ ਤੇ ਇਹਨੂੰ ਵੀ ਹੋ ਗਿਆ ਜੀ।
ਅੱਛਾ, ਮਹੀਨਾ ਮਹੀਨਾ ਬਣੀ ਨੂੰ।
ਹਾਂਜੀ, ਮਹੀਨਾ ਮਹੀਨਾ ਬਣੀਆਂ ਨੂੰ ਹੋਇਆ ਜੀ।
ਬਾਕੀ ਇਹ ਆ ਵੀ ਕੱਦ ਕਾਠ ਤੋਂ ਜਵਾਨ ਆ ਵੀ, ਸੱਜਰਾਂ ਨੇ ਵੀ ਦੁੱਧ ਚੰਗਾ ਕੱਢਿਆ ਹੋਊਗਾ, ਗਾਂ ਵੀ ਤਿਆਰ ਕਰਨ ਵਾਲੀਆਂ। ਹੁਣ ਸਟਾਲੇ ਸਟੂਲੇ ਚੱਲਣ ਦੇ ਆ ਸਾਰੇ ਵੀਰਾਂ ਦੇ, ਪੂਰੇ ਸਟਾਲਿਆਂ 'ਚ ਦੁੱਧ ਇਹਨਾਂ ਦਈ ਜਾਣਾ ਆ। ਘਰ ਦਾ ਚਾਹ ਪਾਣੀ ਦਾ ਇੰਨਾ ਵਧੀਆ ਸਾਰੀ ਜਾਣਾ। ਇਹ ਆ ਵੀ ਮੁੱਲ ਲੈਣ ਵਾਲਾ ਦੁੱਧ ਚੰਗਾ
ਬਾਕੀ ਵੀਰ ਜੀ ਦੁੱਧੋਂ ਵਧਣਗੀਆਂ ਜੀ, ਇਹ ਵੀ ਠੰਡੀ ਸੀਲ,
ਆ। ਕਰਿਆ ਕਰੀ ਹਵਾਨਾ ਇੱਦਾਂ ਇੱਧਰ ਨਾ ਚੰਗੀ ਤਰ੍ਹਾਂ ਹਵਾਨਾ ਦਿਖਾ ਦੀ। ਹਾਂ, ਦੇਖ ਸਕਦੇ ਇਹ ਵੀ ਠੰਡੀ ਸੀਲ 'ਚ ਪੂਰੀ।
ਠੰਡੀ ਸੀਲ ਵੀਰ ਜੀ। ਹਾਂਜੀ, ਇਹ ਵੀ ਕੋਈ ਰੱਸੀ ਨਹੀਂ ਇਹਨੂੰ ਵੀ।
ਠੀਕ ਹੈ। ਤੇ ਇਹਦਾ ਕਿੰਨਾ ਜੇ ਮੁੱਲ?
ਇਹ ਵੀਰ ਜੀ ਜਾਇਜ਼ ਹੀ ਕਰ ਦੇਣਾ, ਇਹ ਵੀ ਵੀਹ ਹਜ਼ਾਰ ਦੇ ਦਈਏ,
ਕਰ ਦੋ ਛੋਟ ਛਾਟ ਹੋਰ,
ਉੱਨੀ ਹਜ਼ਾਰ ਦੀ ਵੀਰ ਜੀ ਦੇ ਦਾਂਗੇ ਵੈੜ ਵੱਡੀ ਜੀ, ਅਠਾਰਾਂ ਹੀ ਦੇ ਦਾਂਗੇ।
ਅਠਾਰਾਂ ਦੀ ਦੇ ਦਈਏ।
ਬਾਕੀ ਕੋਈ ਮੇਰਾ ਵੀਰ ਸੇਵਾ ਕਰੂਗਾ ਦੁੱਧੋਂ ਵੱਧ ਸਕਦੀਆਂ ਜੀ।
ਅੱਛਾ, ਠੀਕ ਹੈ ਜੀ।
ਹਾਂਜੀ ਜੀ, ਬਾਹ ਵੀਰ ਜੀ ਆਪਣੀ ਚਵਾਈ ਕਰਕੇ ਪਾਸ ਕਰਕੇ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਆਪਣੀ ਜੋ ਵੀ ਆ ਚਵਾਈ ਕਰੋ, ਤਸੱਲੀ ਕਰੋ ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚੱਕ ਕੇ ਪਸ਼ੂ ਖਰੀਦੋ ਜੀ।